ਆਹ ਦੇਖ ਲਓ, ਟਰੈਕਟਰਾਂ ਵਾਲੇ, ਰੇਹੜਿਆਂ ਵਾਲੇ ਰੋਡ ਤੇ 18-18 ਟਾਇਰੇ ਘੋੜੇ ਫਿਰ ਰਹੇ ਨੇ। ਆਹ ਖੇਤਾਂ ਦੇ ਵਿੱਚੋਂ ਆਪਾਂ ਭਰਨੇ ਨੇ ਆਲੂ। ਤੇ ਜਿਹੜੇ ਰੋਡ ਆਪਣੇ ਪੰਜਾਬ ਦੀਆਂ ਪਈਆਂ ਨੇ, ਰੇਹੜੇ ਚੱਲਦੇ ਨੇ, ਟਰੈਕਟਰ ਚੱਲਦੇ ਨੇ ਖੇਤਾਂ ਖੂਤਾਂ 'ਚ ਜਾਣ ਨੂੰ, ਉੱਥੇ ਅੱਜ ਕੱਲ੍ਹ ਵੱਡੇ ਵੱਡੇ ਘੋੜੇ ਆਉਣ ਲੱਗ ਗਏ ਲੋਡਿੰਗ ਲਈ। ਇਹਨਾਂ ਨੂੰ ਐ ਨਹੀਂ ਹੈਗਾ ਵੀ ਇਹ ਰੋਡ ਤੇ ਗੱਡੀ ਖੜ੍ਹੀ ਕਰਕੇ ਭਰ ਦਈਏ, ਪਰ ਨਾ, ਖੇਤਾਂ ਤੋਂ ਗੱਡੀ ਭਰਨੀ ਆ ਆਪਾਂ ਨੇ ਆਲੂ। ਦੇਖੋ, ਆਹ ਪਏ ਨੇ ਆਲੂ, ਤੇ ਇੱਧਰ ਪਏ ਨੇ ਆਲੂ, ਇਹ ਆਪਾਂ ਭਰਾਂਗੇ। ਬਾਕੀ ਗੱਡੀ ਦਾ ਆਪਾਂ ਨੂੰ ਪਤਾ ਨਹੀਂ ਘੁੰਮੇ ਨਾ ਘੁੰਮੇ, ਐ ਨਹੀਂ ਪਤਾ ਸਿੱਧਾ ਰੋਡ ਜਾਂਦਾ ਹੋਵੇ, ਪਰ ਆਪਾਂ ਇੱਥੋਂ ਲੋਡ ਕਰਕੇ ਲੈ ਕੇ ਜਾਣੀ ਹੈ ਗੱਡੀ। ਜਗ੍ਹਾ ਦੇਖ ਲਓ ਕਿੰਨੀ ਘੈਂਟ ਆ, ਵਾਤਾਵਰਨ ਪੂਰਾ ਘੈਂਟ ਵਾਤਾਵਰਨ। 31 ਫੁੱਟੀਆਂ ਟਰਾਲੀਆਂ ਖੇਤਾਂ 'ਚ ਆਉਣ ਲੱਗ ਗਈਆਂ ਅੱਜ ਕੱਲ੍ਹ।
ਠੀਕ ਆ ਜੀ।
ਬਚ ਗਈ ਗੱਡੀ।
ਉਹਦਾ ਨੰਬਰ ਲੈ ਲਿਆ ਸੀ?
ਕਿਹਦਾ?
ਉਹ ਬੰਦੇ ਦਾ।
ਡਰਾਈਵਰ ਦਾ? ਹਾਂ। ਹਾਂਜੀ।
ਚੱਲ, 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 ਚੱਲ। ਉੱਚੀਆਂ ਹੀ ਨੇ ਤਾਂ ਜਾਣ ਦੇ। ਦੇਖ ਲਓ ਗੱਡੀਆਂ। ਚੱਲ, ਚੱਲ, ਚੱਲ। ਬਾਂਸ ਦਾ ਡੰਡਾ ਲੈ ਕੇ ਤਾਰਾਂ ਚੱਕਣ ਦਾ ਕੰਮ ਮਿਲਿਆ ਹੋਇਆ ਆਪਾਂ ਨੂੰ, ਪਿੰਡ ਕਲਾਲ ਮਾਜਰਾ। ਉਹ ਉੱਤੇ ਖੜੀ ਆ ਆਪਣੇ ਲਾਡੋ ਰਾਣੀ, ਉਹ ਵੀ ਲੈ ਕੇ ਆਉਣੀ ਆ। ਇਹ ਹੌਲੀ ਜਾਣ ਦੀ ਉਰੇ। ਆਹ ਤਾਂ ਬਾਹਲੀਆਂ ਨੀਵੀਆਂ ਨੇ। ਖੜ ਜਾ ਓਏ। ਚੱਲ। ਹੌਲੀ ਹੌਲੀ ਜਾਣ ਦੀ। ਖੜ ਜਾ। ਓ ਖੜ ਜਾ। ਚੱਲ। ਜਾਣ ਦੇ ਹੌਲੀ ਹੌਲੀ। ਚੱਲ, ਚੱਲ, ਚੱਲ। ਜਾਣ ਦੇ, ਜਾਣ ਦੇ। ਓ ਜਾਣ ਦੇ।
ਓਹੋ। ਲੰਘ ਗਈ, ਲੰਘ ਗਈ, ਲੰਘ ਗਈ, ਲੰਘ ਗਈ, ਚੱਲ, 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 ਚੱਲ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਇੱਧਰ ਨੂੰ ਕਰ ਲਈਂ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਜਾ, ਆ ਜਾ, ਆ ਜਾ, ਆ ਜਾ। ਖਿੱਚ ਲੈ, ਇੱਧਰ ਨੂੰ ਕਰ ਲੈ। ਜਾਣ ਦੇ, ਆਉਣ ਦੇ, ਆ ਗਈ, ਇੱਧਰ ਨੂੰ ਕਰ ਲਈਂ। ਆਹ ਦੇਖ ਲਓ, ਲਿੰਕ ਸੜਕਾਂ ਤੇ ਐਡੇ ਐਡੇ ਖੇਤਾਂ ਚੋਂ ਆਲੂ ਭਰਾਉਣ ਨੂੰ ਸੱਦ ਲੈਂਦੇ ਨੇ, ਕਹਿ ਕੇ ਕੁਛ ਹੋਰ ਤੇ ਜਗ੍ਹਾ ਕਿਹੋ ਜਿਹੀ ਹੋਰ ਨਿਕਲਦੀ ਆ। ਤੇ ਆਹ ਆਲੂ ਭਰੇ ਨੇ, ਤਿੰਨ ਘੋੜੇ ਨੇ, ਇੱਕ ਆ ਜਾਂਦਾ, ਇੱਕ ਆਪਣੇ ਵਾਲਾ, ਇੱਕ ਮਗਰ ਆਉਂਦਾ। ਦੇਖੋ ਰਾਹ, ਰਾਹ ਦੇਖੋ, ਜੇ ਕੋਈ ਮੂਹਰੋਂ ਚੀਜ਼ ਆ ਜਾਂਦੀ ਆ, ਜਾਮ ਹੀ ਲੱਗ ਜਾਂਦਾ ਪੂਰਾ। ਇਹੋ ਜਿਹਾ ਫੁੱਦੂ ਜਿਹਾ ਰਾਹ ਗਾ। ਦੱਸੋ, ਇਹ ਐਡੀਆਂ ਐਡੀਆਂ 50-50 ਫੁੱਟੀਆਂ ਗੱਡੀਆਂ ਇਹ ਰੋਡਾਂ ਵਾਸਤੇ ਬਣੀਆਂ ਹੋਈਆਂ ਨੇ ਵੀ ਇਹੋ ਜਿਹੇ ਰੋਡਾਂ ਤੋਂ ਮਾਲ ਭਰ ਕੇ ਲੈ ਕੇ ਆਓ। ਦੇਖ ਲਓ, ਆਏ ਅਸੀਂ 18 ਫੁੱਟਾ ਰੋਡ ਸੀ, ਉਧਰ ਨੂੰ ਗੱਡੀਆਂ ਹੀ ਨਹੀਂ ਮੁੜੀਆਂ, ਗੱਡੀ ਹੀ ਨਹੀਂ ਘੁੰਮੀ ਉਧਰ ਨੂੰ। ਬੜਾ ਹੰਭ ਗਏ ਸੀ, ਫਸ ਗਈਆਂ ਗੱਡੀਆਂ ਸਾਡੀਆਂ। 18 ਫੁੱਟਾ ਰੋਡ ਆਉਂਦਾ, ਉਧਰੋਂ ਆਏ, ਉਹ ਰੋਡ ਆਏ ਖਾਲੀ, ਮੂੰਹ ਭਰ ਕੇ ਗੱਡੀਆਂ ਦਾ ਮੂੰਹ ਹੀ ਨਹੀਂ ਹੋਇਆ ਉਧਰ ਨੂੰ। ਤਾਰਾਂ ਚੱਕ ਚੱਕ ਹੰਭ ਗਏ ਪਿੰਡਾਂ 'ਚ। ਬੱਸ ਹੋ ਗਈ, ਦੇਖ ਲਓ ਕਿੰਨੇ ਵੱਜ ਗਏ, ਤੁਸੀਂ ਆਪ ਹੀ ਦੇਖ ਲਓ। ਸਵੇਰ ਦੇ ਰਾਤ ਦੇ ਲੱਗੇ ਪਏ ਆਂ ਅਸੀਂ ਟੱਕਰਾਂ ਮਾਰਨ। ਤੇ ਹਜੇ ਵੀ ਨਹੀਂ ਕੰਮ ਨਿਬੜਿਆ, ਹਜੇ ਵੀ ਸਾਡਾ ਕੰਮ ਚੱਲੀ ਜਾਂਦਾ। ਥੋੜ੍ਹਾ ਜਿਹਾ ਹੀ ਰਹਿ ਗਿਆ ਹੁਣ, 2-3 ਕਿਲੋਮੀਟਰ ਮੇਨ ਰੋਡ, ਬਰਨਾਲਾ ਰਾਏਕੋਟ ਰੋਡ 2-3 ਕੁ ਕਿਲੋਮੀਟਰ ਰਹਿ ਗਿਆ ਬਸ। ਆਹ ਦੇਖੋ, ਆਹ ਮੂਹਰੇ ਮੋਟਰਸਾਈਕਲ ਆ ਗਿਆ। ਮੋਟਰਸਾਈਕਲ ਨੂੰ ਵੀ ਰਾਹ ਕਢਵਾਉਣ ਲਈ ਗੱਡੀਆਂ ਰੋਕਣੀਆਂ ਪੈਂਦੀਆਂ। ਦੇਖ ਲਓ।
ਦਾਦਾਗਿਰੀ ਕਰਦੇ ਨੇ ਮੋਟਰਸਾਈਕਲ ਵਾਲੇ ਵੀ, ਦੇਖ ਲਓ। ਮੋਟਰਸਾਈਕਲਾਂ ਨੂੰ ਕੱਢਣ ਲਈ ਵੀ ਗੱਡੀਆਂ ਰੋਕਣੀਆਂ ਪੈਂਦੀਆਂ ਨੇ ਇਹੋ ਜਿਹੇ ਰਾਹ 'ਚ।
ਕਿਸੇ ਨੂੰ ਹਾਲ ਸੁਣਾਵਾਂ ਕਿਵੇਂ, ਅੱਖੀਂ ਹੰਝੂ ਵਹਾਵਾਂ ਕਿਵੇਂ, ਆਦਤ ਪਾਲੀ ਹੱਸਣ ਦੀ, ਜਜ਼ਬਾਤੀ ਘੇਰਾ ਪਾਵਾਂ ਕਿਵੇਂ। ਸਾਰਿਆਂ ਦੇ ਵਿੱਚ ਰਹਿ ਕੇ ਵੀ ਮੈਂ ਇਕੱਲਾ ਹੀ ਰਹਿਣਾ ਵਾਂ, ਅੰਦਰੋਂ ਭਾਵੇਂ ਰੋਵਾਂ, ਬਾਹਰੋਂ ਝੱਲਾ ਹੀ ਰਹਿਣਾ ਵਾਂ।
ਬਹੁਤ ਨੇੜੇ, ਬਹੁਤ ਨੇੜੇ ਆ ਕੇ ਦੱਸਿਆ ਕਿ ਤੇਰਾ ਨਹੀਂ ਆਂ ਮੈਂ।